ਵੈਸਟਰਨ ਵਰਲਡ ਹੈ ਨਾ ਜਿਹੜਾ, England, Canada, America, Australia, New Zealand, ਆਪਣੇ ਯੂਥ ਬਹੁਤ ਗਿਆ ਉਧਰ। ਉਹ ਬਹੁਤ ਗੱਲਾਂ ਕਰਨ ਲੱਗ ਗਏ Law of Attraction ਦੀਆਂ ਹੁਣ ਵੀ Law of Attraction ਨਾਲ ਸਰ ਐਦਾਂ ਹੁੰਦਾ, Law of Attraction ਨਾਲ ਐਦਾਂ ਹੁੰਦਾ। ਬਹੁਤ ਵੀਡੀਓਜ਼ ਡਿਵੈਲਪ ਹੋਣ ਲੱਗ ਗਏ, ਬਣਨ ਲੱਗ ਗਏ ਇਹਦੇ ਉੱਤੇ। Law of Attraction the concept ਤੁਹਾਨੂੰ ਮੈਂ ਗੁਰਬਾਣੀ ਚ ਸਮਝਾਉਣਾ, ਤੁਹਾਨੂੰ ਸਮਝ ਆਊਗਾ। ਰੋਜ਼ ਤੁਸੀਂ ਪੜ੍ਹਦੇ ਹੋ ਪਰ ਉਹ ਨਹੀਂ ਸਮਝ ਆਈ ਗੱਲ। ਉਹਦਾ ਸੀਕ੍ਰੇਟ ਬੁੱਕਸ ਮੁੰਡੇ ਨੇ ਪੜ੍ਹੀ, ਉਹਨੂੰ ਸਮਝ ਆ ਗਈ ਉਹਦੇ ਵਿੱਚੋਂ। ਰੀਜ਼ਨ ਕੀ ਹੈ? ਉਹਨੇ ਕਿਤਾਬ ਨੂੰ ਪੜ੍ਹਿਆ, ਉਹਨੇ ਸਮਝਿਆ, ਉਹਨੇ ਅੰਦਰ ਉਤਾਰ ਲਿਆ। ਅਸੀਂ ਅੱਜ ਤੱਕ ਸਿਰਫ ਗੁਰਬਾਣੀ ਟਾਈਮ ਪਾਸ ਲਈ ਪੜ੍ਹ ਰਹੇ ਹਾਂ। ਮੈਂ ਤੁਹਾਨੂੰ ਫੇਰ ਕਹਿ ਰਿਹਾ, ਤੁਸੀਂ ਬਹੁਤ ਗਲਤ ਕਰ ਰਹੇ ਹੋ, ਆਪਣੇ ਆਪ ਨਾਲੇ ਨਜਾਇਜ਼ ਧੱਕਾ ਕਰ ਰਹੇ ਹੋ। Law of Attraction ਦੀ ਸਭ ਤੋਂ ਵੱਡੀ ਐਗਜ਼ਾਮਪਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੌਪਈ ਸਾਹਿਬ 'ਚ ਦਿੱਤੀ ਹੈ ਸਾਨੂੰ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਿਤਪਾਰਾ। ਚਾਰ ਲਾਈਨਾਂ ਮੂਹਰਲੀਆਂ ਬਾਣੀ ਦੀਆਂ। ਉਹਨੇ ਸਾਰੀ ਬੁੱਕ ਪੜ੍ਹੀ ਹੈ 100-150 ਪੇਜ ਦੀ, ਦਾ ਸੀਕ੍ਰੇਟਸ ਦੀ, ਪਰ ਚਾਰ ਪੰਕਤੀਆਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਤੁਹਾਡਾ law of attraction, manifestation, gratitude, ਇਹ ਸਾਰਾ ਕੁਝ ਕਲੀਅਰ ਕਰ ਦੂਗੀ। ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ, ਅਸੀਂ ਚੌਪਈ ਸਾਹਿਬ ਦਾ 2 ਮਿੰਟ ਚ ਖਤਮ ਕਰਦੇ ਆਂ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ, ਹਮਰੇ ਦੁਸ਼ਟ ਸਭੇ ਤੁਮ ਗਾਵੋ, ਆਪ ਹਾਥ ਦੇ ਮੋਹਿ ਬਚਾਵੋ, ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ, ਮੋਰ ਰੱਛਾ ਨਿਜ ਕਰਦਾ ਕਰੀਐ, ਸਭ ਬੈਰਨ ਕੋ ਆਜ ਸੰਘਰੀਐ, ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ, ਤੁਮਹਿ ਛਾੜ ਕੋਈ ਅਵਰ ਨ ਧਿਆਊਂ। ਕੀ ਸਮਝ ਆਇਆ ਜੀ? ਫਿਰ ਤੁਸੀਂ ਕਹਿੰਦੇ ਸਮਝ ਨਹੀਂ ਆ ਰਿਹਾ ਕੁਝ। ਕਿਹਨੇ ਕਿਹਾ ਇੰਨੀ ਤੇਜ਼ ਪੜਨ ਨੂੰ? Who told you to read Gurbani according to this frame? ਕਿਹਨੇ ਸਮਝਾਇਆ ਇਹ? ਕਿਹਨੇ ਕਿਹਾ ਇਹ? ਦੱਸੋ ਕਿਹਨੇ ਕਿਹਾ? ਕਿਸੇ ਨੇ ਵੀ ਨਹੀਂ ਕਿਹਾ ਇੰਨੀ ਤੇਜ਼ ਪੜੋ। Then why? ਆਪਾਂ ਰਿਪੀਟਡਲੀ ਮਿਸਟੇਕ, ਰੋਜ਼ ਮਿਸਟੇਕ, ਰੋਜ਼ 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 ਮਿਸਟੇਕ ਕਰ ਰਹੇ ਹਾਂ। ਤੇ ਕਸੂਰ ਕਿਹਦਾ ਹੈ ਚ? ਸਾਡਾ। ਫਿਰ ਅਸੀਂ ਉਪਾਅ ਕਰਾਉਂਦੇ ਆ, ਕੰਮ ਨਹੀਂ ਹੋਇਆ ਜੀ, ਉਪਾਅ ਕਰਾ ਕੇ ਆਓ, ਐਸਟ੍ਰੋਲੋਜਰ ਨੂੰ ਪੁੱਛੋ ਵੀ ਹੁਣ ਗ੍ਰਹਿ ਦਿਸ਼ਾ ਕਿਵੇਂ ਚੱਲਦੀ ਹੈ। ਹੁਣ ਟੈਰੋ ਕਾਰਡ ਲਾ ਕੇ ਦੇਖੋ ਵੀ ਹੁਣ ਸਾਡਾ ਪੋਸੀਬਿਲਿਟੀਜ਼ ਕੀ ਨੇ। ਹੁਣ ਆਹ ਵਾਲਾ ਉਪਾਅ ਕਰਕੇ ਦੇਖੋ, ਸ਼ਾਇਦ ਇਹਦੇ ਨਾਲ ਫਰਕ ਪੈ ਜਾਵੇ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾ ਟਾਈਮ 'ਚ ਜਾਓ ਵਾਪਸ, ਜਦੋਂ ਪੰਕਤੀ ਉਚਾਰੀ ਸੀ ਉਦੋਂ ਉਹਨਾਂ ਦੀ ਕੀ ਸੀ, ਉਹਨਾਂ ਦਾ Law of Attraction ਕੀ ਸੀਗਾ, ਉਹਨਾਂ ਦਾ ਮੈਨੀਫੈਸਟੇਸ਼ਨ ਕੀ ਸੀਗਾ? ਉਹਨਾਂ ਨੇ ਕੀ ਅਰਦਾਸ ਕਰੀ ਹੈ? ਹਮਰੀ ਕਰੋ ਹਾਥ ਦੇ ਰੱਛਾ, ਵਾਹਿਗੁਰੂ ਜੀ ਮੇਰੀ ਰੱਖਿਆ ਕਰਨਾ, ਮਦਦ ਕਰਨਾ। ਇਹ ਗੱਲ ਕਰ ਰਹੇ ਨਾ ਵਾਹਿਗੁਰੂ ਨਾਲ। ਪੂਰਨ ਹੋਏ ਚਿੱਤ ਕੀ ਇੱਛਾ, ਮੇਰੇ ਮਨ ਦੀ ਇੱਛਾ ਪੂਰੀ ਹੋਵੇ।
ਹੁਣ ਤੁਹਾਡੀ ਸਾਰਿਆਂ ਦੀ ਵੀ ਇੱਕ ਇੱਛਾ ਹੈ। ਉਦੋਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਮੇਰੇ ਮਨ ਦੀ ਇੱਛਾ। ਉਹਨਾਂ ਦੇ ਮਨ ਦੀ ਇੱਛਾ ਕੀ ਸੀ ਉਸ ਟਾਈਮ? ਉਹਨਾਂ ਦੇ ਮਨ ਦੀ ਇੱਛਾ ਜਿੰਨੀ ਕੁ ਮੈਨੂੰ ਸਮਝ ਆਈ ਇਹ ਸੀ ਵੀ ਮੈਂ ਇੱਕ ਐਸਾ ਪੰਥ ਚਲਾਵਾਂ ਜਿਹੜਾ ਹਿੰਦੂਆਂ ਤੇ ਤੁਰਕਾਂ ਦਾ ਕਲੇਸ਼ ਖਤਮ ਕਰੇ, ਝਗੜਾ ਖਤਮ ਕਰੇ, ਤੇ ਐਸਾ ਤੀਸਰਾ ਪੰਥ ਚਲਾ ਕੇ ਜਿਹੜਾ ਸਾਰੇ ਸੰਸਾਰ ਦੇ ਵਿੱਚ ਵਾਹਿਗੁਰੂ ਨਾਮ ਜਪਾਵੇ ਤੇ ਡਰਪੋਕਾਂ ਨੂੰ ਤਕੜੇ ਬਣਾਵੇ ਤੇ ਜਿਹੜੇ ਸਿਮਰਨ ਭਗਤੀ ਕਰਨ ਵਾਲੇ ਆ ਉਹਨਾਂ ਦਾ ਸਹਾਰਾ ਬਣੇ। ਆਹ ਵਿਸ਼ ਸੀ ਉਹਨਾਂ ਦੀ। ਉਹਨਾਂ ਦਾ ਪੜ੍ਹੋ, ਬਾਣੀ ਪੜ੍ਹੋ ਉਹਨਾਂ ਦੇ ਬਚਿੱਤਰ ਨਾਟਕ। ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ, ਤੁਹਾਡੇ ਚਰਨਾਂ 'ਚ ਮੇਰਾ ਮਨ ਟਿਕਿਆ ਰਹੇ। ਦੇਖੋ, ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਆਪਣੇ ਮਨ ਨੂੰ ਡਿਸਕ੍ਰਾਈਬ ਕਰਨਾ ਪਿਆ ਉੱਥੇ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਿਤਪਾਰਾ। ਆਪਣਾ ਜਾਣ ਕੇ ਮੈਨੂੰ ਪਿਆਰ ਨਾਲ ਸਾਂਭ ਸੰਭਾਲ ਕਰੋ, ਚੜ੍ਹਦੀ ਕਲਾ ਬਖਸ਼ੋ। ਹੁਣ ਚਾਰ ਲਾਈਨਾਂ ਦੇ ਵਿੱਚ ਮੈਨੀਫੈਸਟੇਸ਼ਨ ਵੀ ਹੋ ਗਿਆ, ਵਿਸ਼ ਮੇਰੀ ਕੀ ਹੈ, ਕਿਰਪਾ ਵੀ ਹੋ ਗਈ, ਮੇਰੇ ਤੇ ਕਿਰਪਾ ਕਰਨਾ, ਬਲੇਸਿੰਗਸ ਵੀ ਲੈਣੀਆਂ ਨੇ, ਤੇ ਪ੍ਰੇਅਰ ਵੀ ਹੋ ਗਈ ਵੀ ਮੇਰੀ ਇੱਕ ਵਿਸ਼ ਹੈ, ਉਹਨੂੰ ਪੂਰੀ ਕਰ ਦਿਓ। ਇਹ ਹੈਗਾ Law of Attraction, ਵੀ ਮੈਂ ਇੱਕ ਚੀਜ਼ ਮੰਗੀ, ਹੁਣ ਮੈਂ ਉਹਦੇ ਤੇ ਕੰਮ ਕਰਨਾ ਸ਼ੁਰੂ ਕਰਤਾ। Law of Attraction ਦਾ ਮਤਲਬ ਹੈ ਤੁਸੀਂ ਕੋਈ ਚੀਜ਼ ਸੋਚੀ, ਸੋਚ ਲਈ, ਠੀਕ ਹੈ, ਹੁਣ ਉਹਦੇ ਉੱਤੇ ਕੰਮ ਕਰਨਾ ਸ਼ੁਰੂ ਕਰੋ। That is law of attraction. ਉਹ ਚੀਜ਼ ਤੁਹਾਨੂੰ ਅਚੀਵ ਹੋਊਗੀ, ਉਹ ਹੋਊਗੀ। ਸਿਰਫ ਸੋਚਣ ਨਾਲ, ਸਿਰਫ ਲਿਖਣ ਨਾਲ ਅਚੀਵ ਨਹੀਂ ਹੋਣੀ, ਉਹਦੇ ਉੱਤੇ ਕੰਮ ਕਰਨਾ ਪੈਣਾ। ਕਿਉਂਕਿ ਹਾਂਜੀ ਬੋਲੋ। ਇਹਨੂੰ ਹੀ ਮੈਨੀਫੈਸਟ ਕਹਿੰਦੇ ਆਪਾਂ। ਦੇਖੋ, ਇਹੀ ਚਾਰ ਪੰਕਤੀਆਂ ਦੇ ਵਿੱਚ ਮੈਨੀਫੈਸਟੇਸ਼ਨ ਵੀ ਆ ਗਈ, ਸੋਚਿਆ, ਇਹੀ ਚਾਰ ਪੰਕਤੀਆਂ 'ਚ ਪ੍ਰੇਅਰ ਆ ਗਈ ਵੀ ਮੇਰੀ ਹੈਲਪ ਕਰੋ, ਇਹੀ ਚਾਰ ਪੰਕਤੀਆਂ ਦੇ ਵਿੱਚ ਵਿਸ਼ ਵੀ ਆ ਗਈ। ਉਹ ਹੈਗਾ law of attraction. Law of attraction ਇੱਕ ਪੂਰੇ ਦਾ ਪੂਰਾ ਪ੍ਰੋਸੈਸ ਹੈ। ਇਹ ਪ੍ਰੋਸੈਸ ਨੂੰ Law of Attraction ਕਿਹਾ ਜਾਂਦਾ। ਸੋਚਿਆ, ਕਿਰਪਾ ਲਈ, ਅਰਦਾਸ ਕਰੀ ਤੇ ਮੈਂ ਉਹਦੇ ਤੇ ਚੱਲ ਪਿਆ। ਲਾਅ ਹੁੰਦਾ ਅਟਰੈਕਸ਼ਨ ਹੁੰਦਾ ਖਿੱਚਣਾ, ਖਿੱਚ ਪਾਉਣੀ ਆਪਣੇ ਵੱਲ। ਮੈਂ ਉਸ ਕੰਮ ਦੇ ਉੱਤੇ ਕੰਮ ਕਰਨਾ ਸ਼ੁਰੂ ਕਰਤਾ। ਹੁਣ ਤੁਹਾਡਾ ਬਿਜ਼ਨਸ ਫੇਲ ਹੈ, ਤੁਸੀਂ ਲਾਸ ਹੋ ਗਿਆ, ਤੁਹਾਡਾ ਕੋਈ ਕੰਮ ਹੋ ਨਹੀਂ ਰਿਹਾ, ਤਾਂ ਤੁਸੀਂ ਕੀ ਕਰੋਗੇ? ਇਹਦੇ ਉੱਤੇ Law of Attraction ਕੀ ਹੋਊਗਾ? Law of Attraction ਇੱਥੇ ਹੋਊਗਾ, ਤੁਸੀਂ ਪਹਿਲਾਂ ਪ੍ਰੇ ਕਰੋ, ਅਰਦਾਸ ਕਰੋ ਤੇ ਸੋਚੋ ਵੀ ਨਹੀਂ, ਮੇਰਾ ਬਿਜ਼ਨਸ ਚੱਲੂਗਾ, ਚੱਲੂਗਾ, ਚੱਲੂਗਾ। ਰੋਜ਼ ਕਹੀਏ ਨਾ ਚੱਲੂਗਾ, ਪਰ ਘਰੇ ਬੈਠ ਕੇ ਤਾਂ ਨਹੀਂ ਚੱਲਣਾ। ਕੋਸ਼ਿਸ਼ ਕਰੋ, ਕੰਮ ਕਰੋ, ਚਾਹੇ ਇੱਕ ਤੋਂ ਸ਼ੁਰੂ ਹੋਵੇ, ਦੋ ਤੋਂ ਸ਼ੁਰੂ ਹੋਵੇ, ਚਾਰ ਤੋਂ ਸ਼ੁਰੂ ਹੋਵੇ। ਇੱਕ ਗੱਲ ਦਾ ਭੁਲੇਖਾ ਕੱਢ ਦਿਓ ਵੀ ਸ਼ਾਇਦ ਰਣਦੀਪ ਸਿੰਘ ਇੱਥੇ ਖੜਾ ਗੱਲਾਂ ਦਾ ਗੱਲਾਂ ਹੀ ਬਣਾਈ ਜਾਂਦਾ, ਇਹਨੇ ਆਪਦੀ ਲਾਈਫ 'ਚ ਕਦੇ ਕੋਈ ਦੁੱਖ ਨਹੀਂ ਦੇਖਿਆ। ਜ਼ੀਰੋ ਜ਼ਿੰਦਗੀ ਦੇਖੀ ਹੈ, ਜ਼ੀਰੋ।